ਪਿਛਲੇ ਕਈ ਦਿਨਾਂ ਤੋਂ ਦਿੱਲੀ ਦੇ ਬਾਰਡਰਾਂ ਉੱਪਰ ਸੰਯੁਕਤ ਮੋਰਚੇ ਵੱਲੋਂ ਕੇਂਦਰ ਸਰਕਾਰ ਖਿਲਾਫ ਮੋਰਚਾ ਲਗਾਇਆ ਗਿਆ ਹੈ, ਉੱਥੇ ਹੀ ਅੱਜ ਮਹਿਲਾ ਦਿਵਸ ਮੌਕੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਜੋਨ ਦਮਦਮਾ ਸਾਹਿਬ ਤੋਂ ਕਿਸਾਨ ਬੀਬੀਆਂ ਦਾ ਜੱਥਾ ਸ਼ੰਭੂ ਬਾਰਡਰ ਲਈ ਰਵਾਨਾ ਹੋਇਆ। ਪਿੰਡ ਮਾੜੀ ਪੰਨਵਾ ਗੁਰਦੁਆਰਾ ਭਾਈ ਮੰਝ ਸਾਹਿਬ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਪਲਵਿੰਦਰ ਸਿੰਘ ਚੀਮਾ ਦੀ ਅਗਵਾਈ ਹੇਠ ਬੀਬੀਆਂ ਦਾ ਜੱਥਾ ਰਵਾਨਾ ਕੀਤਾ ਗਿਆ। ਪ੍ਰੈਸ ਨਾਲ ਗੱਲਬਾਤ ਕਰਦਿਆਂ ਆਗੂ ਪਲਵਿੰਦਰ ਸਿੰਘ ਚੀਮਾ ਨੇ ਕਿਹਾ ਕਿ ਮਹਿਲਾ ਦਿਵਸ ਉੱਪਰ ਬੀਬੀਆਂ ਦਾ ਜੱਥਾ ਇੱਕ ਦਿਨ ਲਈ ਸ਼ੰਭੂ ਬਾਰਡਰ ਤੇ ਹਾਜ਼ਰੀ ਲਵਾਏਗਾ। ਉਹਨਾਂ ਕਿਹਾ ਕਿ ਹੁਣ ਕਿਸਾਨ ਬੀਬੀਆਂ ਵੱਲੋਂ ਵੀ ਇਸ ਸੰਘਰਸ਼ ਵਿੱਚ ਬਾਰਡਰਾਂ ਤੇ ਵੱਡਾ ਯੋਗਦਾਨ ਦਿੱਤਾ ਜਾ ਰਿਹਾ ਹੈ, ਜਿਸ ਸਦਕਾ ਬਹੁਤ ਜਲਦੀ ਹੀ ਸਰਕਾਰਾਂ ਨੂੰ ਸਾਡੀਆਂ ਵਾਜਬ ਮੰਗਾਂ ਮੰਨਣੀਆਂ ਪੈਣਗੀਆਂ।
ਮੈਂ ਕੁਲਬੀਰ ਸਿੰਘ ਕਾਹਲੋਂ, ਜ਼ਿਲ੍ਹਾ ਗੁਰਦਾਸਪੁਰ, ਜੋਨ ਦਮਦਮਾ ਸਾਹਿਬ ਤੋਂ। ਜੋ ਦਿੱਲੀ ਮੋਰਚਾ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਵੱਲੋਂ ਮੰਗਾਂ ਮੰਨੀਆਂ ਗਈਆਂ, ਉਹਨਾਂ ਨੂੰ ਕਾਨੂੰਨੀ ਤੌਰ ਤੇ ਲਾਗੂ ਨਹੀਂ ਕੀਤਾ ਗਿਆ। ਉਹਨਾਂ MSP ਦੀ ਮੰਗ, ਕਰਜ਼ਾ ਜਿਹੜਾ ਪੂਰੇ ਦਾ ਪੂਰਾ ਕਰਜ਼ਾ bharat ਦੇਸ਼ ਦਾ ਸੀ, ਉਹ ਮਾਫ ਕਰਨ ਦੀ ਮੰਗ ਜਿਹੜੀ ਉਹ ਸਰਕਾਰ ਨੇ ਮੰਨੀ ਸੀ, ਉਹਨੂੰ ਕਾਨੂੰਨੀ ਤੌਰ ਤੇ ਪ੍ਰਕਿਰਿਆ 'ਚ ਨਹੀਂ ਅਪਣਾਇਆ ਗਿਆ। ਇਸ ਵਾਸਤੇ 13 ਤਰੀਕ ਤੋਂ ਲੈ ਕੇ ਸ਼ੰਭੂ ਤੇ ਮੋਰਚਾ ਜੋ ਲੱਗਾ, ਉਸ ਮੋਰਚੇ ਨੂੰ ਸਫਲ ਬਣਾਉਣ ਲਈ, ਭਰਵਾਂ ਹੰਗਾਰਾ ਦੇਣ ਲਈ ਪੂਰੇ bharat ਦੇ ਵਿੱਚੋਂ, ਪੂਰੇ ਦੇਸ਼ ਦੇ ਵਿੱਚੋਂ, ਪੂਰੇ ਪੰਜਾਬ ਦੇ ਵਿੱਚੋਂ ਅਸੀਂ ਇਹ media ਰਾਹੀਂ ਵਿਖਾਉਣਾ ਚਾਹੁੰਦੇ ਹਾਂ। ਇਸ ਵੇਲੇ ਮੋਦੀ ਪ੍ਰੈਸ ਇਹ ਨੋਟ ਕਰੇ ਵੀ ਪਿੰਡਾਂ ਦੇ ਵਿੱਚ ਬੀਬੀਆਂ ਦੇ ਵੱਡੇ ਕਾਫਲੇ ਜਿਹੜਾ ਅੱਜ ਸ਼ੰਭੂ ਬਾਰਡਰ ਤੇ ਮੋਰਚੇ ਵਾਸਤੇ ਜਾ ਰਹੀਆਂ ਵਾ। ਇਸ ਕਰਕੇ ਅੱਜ ਜੋਨ ਦਮਦਮਾ ਸਾਹਿਬ ਤੋਂ ਇੱਕ ਬੱਸ ਤੇ ਨਾਲ ਕਾਫੀ ਗੱਡੀਆਂ ਜਿਹੜੀਆਂ ਵਾ ਉਸ ਮੋਰਚੇ ਨੂੰ ਸਫਲ ਬਣਾਉਣ ਲਈ ਜਾ ਰਹੇ ਆ। ਜਿੰਨਾ ਚਿਰ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨੂਗੀ, ਓਨਾ ਚਿਰ ਤੱਕ ਇਹ ਮੋਰਚੇ ਇਸੇ ਤਰ੍ਹਾਂ ਜਾਰੀ ਰਹਿਣਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਪਰਮਿੰਦਰ ਸਿੰਘ ਚੀਮਾ।
ਇਹ ਦੁਬਾਰਾ ਮੋਰਚਾ ਲਾਉਣ ਦੀ ਕੀ ਲੋੜ ਪੈ ਗਈ?
ਦੇਖੋ, ਜਿਹੜੀਆਂ ਪਹਿਲਾਂ ਮੰਗਾਂ ਸਾਡੀਆਂ ਜਿਹੜੀਆਂ ਉਦੋਂ ਮੰਨੀਆਂ ਸੀ ਇਹਨਾਂ ਨੇ, ਮੋਦੀ ਸਰਕਾਰ ਨੇ, ਉਹਨਾਂ ਨੂੰ ਇਹਨਾਂ ਅਮਲੀ ਜਾਮਾ ਨਹੀਂ ਪਹਿਨਾਇਆ। ਤੇ ਉਹ ਮੰਗਾਂ ਜਿਹੜੀਆਂ ਵਾ ਸਾਡੀਆਂ ਉੱਦਾਂ ਦੀਆਂ ਉੱਦਾਂ ਪਈਆਂ ਸੀ। MSP ਕਾਨੂੰਨ ਬਣਾਉਣ ਦੀ ਗੱਲ ਸੀ ਤੇ ਬਾਕੀ ਕਰਜ਼ੇ ਮਾਫੀ ਦੀ, ਹੋਰ ਵੀ ਕਈ ਮੰਗਾਂ ਦੇ ਉੱਤੇ ਜਿਹੜਾ ਵਾ ਉਹ ਸਰਕਾਰ ਨੇ ਜਿਹੜਾ ਵਾ ਉਹ ਉਹਨੂੰ ਜਿਹੜਾ ਕਾਨੂੰਨ ਜਿਹੜਾ ਉਹ ਬਣਾ ਕੇ ਤੇ ਦਿੱਤਾ ਨਹੀਂ। ਇਸ ਕਰਕੇ ਆਪਾਂ ਹੁਣ ਦੁਬਾਰਾ ਜਿਹੜਾ ਮੋਰਚਾ ਲਾਇਆ ਸ਼ੰਭੂ ਤੇ, ਸ਼ੰਭੂ ਤੇ ਜਿਹੜਾ ਮੋਰਚਾ ਲੱਗਾ ਉਹਦੇ ਉੱਤੇ ਵੀ ਸਰਕਾਰ ਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ। ਖਨੌਰੀ ਬਾਰਡਰ ਤੇ ਵੀ ਤੇ ਉੱਥੇ ਵੀ ਕੀਤਾ। ਸਾਡਾ ਸ਼ੁਭਕਰਮ ਸਿੰਘ ਇੱਕ ਜਿਹੜਾ ਸ਼ਹੀਦ ਹੋ ਗਿਆ। ਇਸ ਕਰਕੇ ਆਪਾਂ ਸਰਕਾਰ ਨੂੰ, ਮੋਦੀ ਸਰਕਾਰ ਨੂੰ ਜਿਹੜੀ ਚੇਤਾਵਨੀ ਦਿੰਦੇ ਆ ਵੀ ਵੇਖੋ, ਪਿੰਡਾਂ ਦੇ ਵਿੱਚੋਂ ਜਿਹੜੀਆਂ ਬੀਬੀਆਂ ਵਾ ਉਹ ਵੀ ਚੱਲ ਪਈਆਂ ਵਾ ਬਾਰਡਰ ਵੱਲ ਨੂੰ। ਇਸ ਕਰਕੇ ਆਪਾਂ ਇਹਨਾਂ ਸਰਕਾਰ ਨੂੰ ਆਹੁੰਦੇ ਆ ਵੀ ਜਿਹੜੀਆਂ ਮੰਗਾਂ ਵਾ ਲੋਕਾਂ ਦੀਆਂ ਲਾਗੂ ਕਰ ਦੇਣ ਤੇ ਤਾਂ ਹੀ ਮਸਲਾ ਹੱਲ।